ਤਾਂ ਮਜ਼ਦੂਰ ਬਗੈਰ ਫੈਕਟਰੀ ਚੱਲ ਸਕਦੀ ਹੈ, ਨਾ ਹੀ ਮਜ਼ਦੂਰ ਬਗੈਰ ਖੇਤੀ ਚੱਲ ਸਕਦੀ ਹੈ, ਨਾ ਮਜ਼ਦੂਰ ਬਗੈਰ ਤੁਹਾਡਾ ਲੋਡਿੰਗ ਅਨਲੋਡਿੰਗ ਦਾ ਕੰਮ ਚੱਲ, ਕਿਤੇ ਵੀ ਚੱਲ ਜਾਓ, ਲੇਬਰ ਦੇ ਬਗੈਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨੇ ਇਹ ਲੇਬਰ ਤੋਂ ਬਗੈਰ ਨਹੀਂ ਬਣ ਸਕਦੀਆਂ। ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਨੂੰ ਬਾਕੀ ਫੋਰਨ ਕੰਟਰੀ 'ਚ ਜਾਣ ਦਾ ਮੌਕਾ ਮਿਲਦਾ, ਮਜ਼ਦੂਰ ਨੂੰ ਬਹੁਤ ਸਤਿਕਾਰ ਤੇ ਇੱਜ਼ਤ ਨਾਲ ਦੇਖਿਆ ਜਾਂਦਾ। ਔਰ ਸਾਡੇ ਮੁਲਕ ਦੇ ਵਿੱਚ ਅੱਜ ਵੀ ਵੀ ਅੱਜ ਵੀ ਜਿਹੜੀ ਇਹ ਊਚ ਨੀਚ ਦਾ ਜਿਹੜਾ ਦਰਜਾ ਜਿਹੜਾ ਸਮਾਪਤ ਕਰਿਆ ਸੀ ਬਹੁਤ ਮੁਸ਼ਕਲ ਦੇ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ, ਅੱਜ ਫਿਰ ਦੁਬਾਰਾ ਇਹ ਹਾਵੀ ਹੋ ਰਿਹਾ, ਬਹੁਤ ਸਾਡੇ ਵਾਸਤੇ ਦੁੱਖ ਦਾ ਕਾਰਨ ਹੈ। ਉਹ ਆਪਣੇ ਸ਼ਾਂਤਮਈ ਤਰੀਕੇ ਨਾਲ ਉੱਥੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਜਿਹੜਾ ਇਹ ਗੋਲੀਆਂ ਚਲਾ ਕੇ ਸਾਡੇ ਮਜ਼ਦੂਰ ਸਾਥੀ ਤੇ ਲਗਭਗ ਸੌ ਦੇ ਕਰੀਬ ਸਾਡੇ ਮਜ਼ਦੂਰ ਸਾਥੀ ਉੱਥੇ ਜਿਹੜੇ ਜ਼ਖਮੀ ਹੋਏ ਤੇ ਚਾਰ ਦੇ ਕਰੀਬ ਜਿਹੜੇ ਨੇ ਉਹ ਸ਼ਹੀਦ ਹੋ ਗਏ।
ਐਫਸੀਆਈ ਡਿਪੂ ਸਰਹੰਦ ਵਿਖੇ ਐਫਸੀਆਈ ਲੇਬਰ ਯੂਨੀਅਨ ਤੇ Punjab Food Supply Labour Union ਸਮੇਤ ਪੂਰੇ ਸੰਸਾਰ ਭਰ 'ਚ ਅਲੱਗ-ਅਲੱਗ ਥਾਵਾਂ ਤੇ ਮਜ਼ਦੂਰ ਦਿਵਸ ਮਨਾਇਆ ਗਿਆ ਅਤੇ ਅਮਰੀਕਾ ਸ਼ਹਿਰ ਦੇ ਸ਼ਿਕਾਗੋ ਵਿੱਚ ਸ਼ਹੀਦ ਹੋਏ ਸ਼ਹੀਦਾਂ ਨੂੰ ਯਾਦ ਕਰ ਸ਼ਰਧਾਂਜਲੀ ਭੇਟ ਕੀਤੀ ਗਈ ਅਤੇ ਦੋਨਾਂ ਯੂਨੀਅਨਾਂ ਵੱਲੋਂ ਝੰਡਾ ਲਹਿਰਾਇਆ ਗਿਆ। ਜਿਸ ਸਮੇਂ ਝੰਡਾ ਲਹਿਰਾਉਣ ਦੀ ਰਸਮ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਹਲਕਾ ਖੰਨਾ ਦੇ ਕੋਆਰਡੀਨੇਟਰ ਮਨਜੀਤ ਸ਼ਰਮਾ ਨੇ ਨਿਭਾਈ ਹੈ। ਸ਼ਰਮਾ ਨੇ ਕਿਹਾ, ਜਿੱਥੇ ਪੂਰੇ ਵਿਸ਼ਵ 'ਚ ਕੌਮੀ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਮਜ਼ਦੂਰ ਵੀ ਬੇਬਸ ਤੇ ਲਾਚਾਰ ਨੇ, ਕਿਉਂਕਿ ਪੰਜਾਬ ਦੇ ਮਜ਼ਦੂਰਾਂ ਦੀ ਅਸਲ ਕਹਾਣੀ ਇਸ ਦਿਵਸ ਤੋਂ ਕੋਹਾਂ ਦੂਰ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਅਜਿਹੇ ਹਾਲਾਤਾਂ ਲਈ ਸਾਡੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ, ਕਿਉਂਕਿ ਦੇਸ਼ ਦੀ ਸਰਕਾਰ ਇੱਕ ਪਾਸੇ ਤਾਂ ਦੇਸ਼ ਨੂੰ ਡਿਜੀਟਲ ਇੰਡੀਆ ਬਣਾਉਣ ਦੇ ਸੁਪਨੇ ਵਿਖਾਉਂਦੀ ਰਹੀ, ਦੂਜੇ ਪਾਸੇ ਰੁਜ਼ਗਾਰ ਨੂੰ ਵੀ ਖਤਮ ਕਰਦੀ ਗਈ। ਮੌਜੂਦਾ ਹਾਲਾਤਾਂ ਵਿੱਚ ਪੰਜਾਬ ਦੀ ਜ਼ਮੀਨੀ ਹਕੀਕਤ ਵੀ ਪਹਿਲਾਂ ਨਾਲੋਂ ਬਦਲ ਚੁੱਕੀ ਹੈ। ਸਾਡੇ ਦੇਸ਼ ਦੇ ਕਿਸਾਨ ਕਰਜ਼ਾਈ ਹੋਏ ਪਏ ਨੇ, ਮਜ਼ਦੂਰਾਂ ਕੋਲ ਰੁਜ਼ਗਾਰ ਨਹੀਂ, ਉਲਟਾ ਸਿਰ ਉੱਤੇ ਕਰਜ਼ੇ ਦੀ ਪੰਡ ਚੁੱਕੀ ਸਰਕਾਰਾਂ ਦੇ ਮੂੰਹ ਤੱਕਦੇ ਫਿਰ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਅੰਦਰ ਲੱਖਾਂ ਦੀ ਗਿਣਤੀ ਵਿੱਚ ਮਜ਼ਦੂਰ ਨੇ, ਪਰ ਵਿਕਾਸ ਕੁਝ ਵੀ ਨਹੀਂ। ਵਧੇਰੇ ਗਿਣਤੀ ਨੌਜਵਾਨ ਆਪਣੇ ਭਵਿੱਖ ਦੀ ਚਿੰਤਾ 'ਚ ਬਾਹਰਲੇ ਮੁਲਕਾਂ ਵਿੱਚ ਮਿਹਨਤ ਕਰਨ ਜਾ ਰਹੇ ਨੇ। ਪੰਜਾਬ ਵਿੱਚ ਚੰਗੀ ਜ਼ਮੀਨ, ਸਾਫ਼ ਪਾਣੀ, ਸਾਫ਼ ਵਾਤਾਵਰਨ ਹੋਣ ਦੇ ਬਾਵਜੂਦ ਵੀ ਪੰਜਾਬ ਵਿੱਚ ਰੁਜ਼ਗਾਰ ਨਾ ਹੋਣਾ ਬਹੁਤ ਸ਼ਰਮ ਦੀ ਗੱਲ ਹੈ। ਉਹਨਾਂ ਕਿਹਾ ਕਿ ਹਰ ਸਾਲ ਸੈਂਕੜੇ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਸਰਕਾਰਾਂ ਦੇ ਵਾਅਦਿਆਂ ਨਾਲ ਮਜ਼ਦੂਰਾਂ ਨੂੰ ਇੱਕ ਉਮੀਦ ਮਿਲੀ ਸੀ, ਪਰ ਹੁਣ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰਦੀ ਵਿਖਾਈ ਦੇ ਰਹੀ ਹੈ। ਤਾਂ ਅਜਿਹੇ ਵਿੱਚ ਮਜ਼ਦੂਰ ਵਰਗ ਵੀ ਸਰਕਾਰੀ ਮਾਰਾਂ ਹੇਠ ਆਉਣ ਲੱਗਾ।
ਜੀਤ ਕੁਮਾਰ ਸ਼ਰਮਾ, ਕੋਆਰਡੀਨੇਟਰ ਹੈ ਵਿਧਾਨ ਸਭਾ ਹਲਕਾ ਖੰਨਾ ਦਾ ਕਾਂਗਰਸ ਪਾਰਟੀ ਵੱਲੋਂ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂਬਰ ਹੈ। ਔਰ ਅੱਜ ਬਹੁਤ ਹੀ ਇਤਿਹਾਸਕ ਮਈ ਦਿਨ ਹੈ ਇਹ, ਕਿਉਂਕਿ ਅੱਜ ਦੇ ਦਿਨ ਅੱਜ ਤੋਂ ਇੱਕ ਸੌ ਛੱਤੀ ਸਾਲ ਪਹਿਲਾਂ ਲਗਭਗ ਸ਼ਹਿਰ ਸ਼ਿਕਾਗੋ ਦੇ ਵਿੱਚ ਸਾਡੇ ਜਿਹੜੇ ਮਜ਼ਦੂਰ ਸੀਗੇ ਉਹ ਆਪਣਾ ਸ਼ਾਂਤਮਈ ਸੰਘਰਸ਼ ਕਰ ਰਹੇ ਸੀਗੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪੰਦਰਾਂ ਪੰਦਰਾਂ ਘੰਟੇ ਲੇਬਰ ਤੋਂ ਕੰਮ ਲਿਆ ਜਾਂਦਾ ਸੀ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਵੀ ਇੱਕ ਕੋਈ ਮਿੱਥਿਆ ਟਾਈਮ ਇਹਨਾਂ ਵਾਸਤੇ ਵੀ ਫਿਕਸ ਕਰੋ, ਅੱਠ ਘੰਟੇ ਲੇਬਰ, ਤੇ ਇਹਨਾਂ ਨੂੰ ਐਤਵਾਰ ਦੀ ਇਹਨਾਂ ਲੋਕਾਂ ਨੂੰ ਵੀ ਛੁੱਟੀ ਹੋਣੀ ਚਾਹੀਦੀ ਹੈ। ਉਹ ਆਪਣੇ ਸ਼ਾਂਤਮਈ ਤਰੀਕੇ ਨਾਲ ਉੱਥੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਜਿਹੜਾ ਇਹ ਗੋਲੀਆਂ ਚਲਾ ਕੇ ਲਗਭਗ ਮੈਂ ਕਿਹਾ ਚਾਰ ਸਾਡੇ ਮਜ਼ਦੂਰ ਸਾਥੀ ਤੇ ਲਗਭਗ ਸੌ ਦੇ ਕਰੀਬ ਸਾਡੇ ਮਜ਼ਦੂਰ ਸਾਥੀ ਉੱਥੇ ਜਿਹੜੇ ਜ਼ਖਮੀ ਹੋਏ ਤੇ ਚਾਰ ਦੇ ਕਰੀਬ ਜਿਹੜੇ ਨੇ ਉਹ ਸ਼ਹੀਦ ਹੋ ਗਏ। ਦੇਖੋ, ਅੱਜ ਇਸ ਕਰਕੇ ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਨੂੰ ਬ- ਬਾਕੀ ਫੋਰਨ ਕੰਟਰੀ 'ਚ ਮੈਂ ਜਾਣ ਦਾ ਮੌਕਾ ਮਿਲਦਾ, ਮਜ਼ਦੂਰ ਨੂੰ ਬਹੁਤ ਸਤਿਕਾਰ ਤੇ ਇੱਜ਼ਤ ਨਾਲ ਦੇਖਿਆ ਜਾਂਦਾ। ਜਿਹੜਾ ਉੱਥੇ ਬੰਦਾ ਜੁੱਤੀ ਨੂੰ ਵੀ ਕਿੱਲ ਲਾਉਂਦਾ, ਕੋਈ ਸੀਵਰੇਜ ਦਾ ਕੰਮ ਕਰਦਾ, ਕੋਈ ਅਮ, ਆਪਣਾ ਰਾਜ ਮਿਸਤਰੀ ਦਾ ਕੰਮ ਕਰਦਾ, ਕਾਰਪੈਂਟਰ ਦਾ ਕੰਮ ਕਰਦਾ, ਉਹਨੂੰ ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਮੈਂ ਸੋਚ ਵੀ ਨਹੀਂ ਸਕਦਾ। ਔਰ ਸਾਡੇ ਮੁਲਕ ਦੇ ਵਿੱਚ ਅੱਜ ਵੀ ਮੈਨੂੰ ਤਕਲੀਫ ਹੁੰਦੀ ਹੈ ਗੱਲ ਕਹਿੰਦੇ ਹੋਏ, ਮਹਿਸੂਸ ਕਰਦਾ ਵੀ ਅੱਜ ਵੀ ਜਿਹੜੀ ਇਹ ਊਚ ਨੀਚ ਦਾ ਜਿਹੜਾ ਦਰਜਾ ਜਿਹੜਾ ਸਮਾਪਤ ਕਰਿਆ ਸੀ ਬਹੁਤ ਮੁਸ਼ਕਲ ਦੇ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ, ਅੱਜ ਫਿਰ ਦੁਬਾਰਾ ਇਹ ਹਾਵੀ ਹੋ ਰਿਹਾ। ਬਹੁਤ ਸਾਡੇ ਵਾਸਤੇ ਦੁੱਖ ਦਾ ਕਾਰਨ ਹੈ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ, ਦੇਖੋ, ਨਾ ਤਾਂ ਮਜ਼ਦੂਰ ਬਗੈਰ ਫੈਕਟਰੀ ਚੱਲ ਸਕਦੀ ਹੈ, ਨਾ ਹੀ ਮਜ਼ਦੂਰ ਬਗੈਰ ਖੇਤੀ ਚੱਲ ਸਕਦੀ ਹੈ, ਨਾ ਮਜ਼ਦੂਰ ਬਗੈਰ ਇਹ ਮ, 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 ਤੁਹਾਡਾ ਲੋਡਿੰਗ ਅਨਲੋਡਿੰਗ ਦਾ ਕੰਮ ਚੱਲ, ਕਿਤੇ ਵੀ ਚੱਲ ਜਾਓ, ਲੇਬਰ ਦੇ ਬਗੈਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨੇ ਇਹ ਲੇਬਰ ਤੋਂ ਬਗੈਰ ਨਹੀਂ ਬਣ ਸਕਦੀਆਂ। ਇਹਨਾਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਜਾਵੇ, ਸਤਿਕਾਰ ਦੀ ਨਿਗਾਹ ਨਾਲ ਦੇਖਿਆ ਜਾਵੇ। ਇਹ ਇਹ ਮੇਰੀ ਤਾਂ ਸਾਰੇ ਹੀ ਹਿੰਦੁਸਤਾਨੀਆਂ ਨੂੰ ਨਹੀਂ, ਪੂਰੇ ਵਿਸ਼ਵ ਨੂੰ ਇਹੀ ਮੇਰੀ ਬੇਨਤੀ ਹੈ ਅੱਜ ਦੇ ਦਿਨ ਤੇ, ਔਰ ਇਹੀ ਸੱਚੀ ਸ਼ਰਧਾ ਉਹਨਾਂ ਸ਼ਹੀਦਾਂ ਵਾਸਤੇ ਆ, ਸ਼ਿਕਾਗੋ ਦੇ ਸ਼ਹੀਦਾਂ ਵਾਸਤੇ।
ਇੱਕ ਮਈ ਦਾ ਜਿਹੜਾ ਦਿਵਸ ਆ ਮਨਾਇਆ ਗਿਆ, ਕਿਉਂਕਿ ਜਿਹੜਾ ਲੇਬਰ ਡੇ ਆ ਇਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇਹ ਐਫਸੀਆਈ ਵਰਕਰਸ ਪੱਲੇਦਾਰ ਯੂਨੀਅਨ ਦੇ ਵੱਲੋਂ ਮਨਾਇਆ ਗਿਆ, ਜਿਹੜਾ ਬੜੀ ਧੂਮਧਾਮ ਦੇ ਨਾਲ ਸਾਰੇ ਵਰਕਰ ਇਕੱਠੇ ਹੋਏ ਔਰ ਸਾਰੇ ਵਰਕਰਾਂ ਨੇ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਗਏ ਔਰ ਆਪਣੇ ਆਪਣੇ ਵਿਚਾਰ ਵੀ ਜਿਹੜੇ ਰੱਖੇ ਨੇ।
ਕੌਣ ਕੌਣ ਹਾਜ਼ਰ ਸਨ?
ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਅਵਤਾਰ ਸਿੰਘ ਜੀ ਮਾਜਰੀ ਸੋਢੀਆਂ ਤੋਂ ਸਰਪੰਚ ਸਾਹਿਬ ਜਿਹੜੇ ਉਹ ਹਾਜ਼ਰ ਹੋਏ, ਸੈਕਟਰੀ ਲਾਭ ਸਿੰਘ ਜੀ ਹਾਜ਼ਰ ਹੋਏ, ਸਾਡੇ ਮਨਜੀਤ ਸਿੰਘ ਜੀ ਸ਼ਰਮਾ ਜਿਹੜੇ ਕਾਂਗਰਸ ਪਾਰਟੀ ਦੇ ਸੀ ਉਹ ਹਾਜ਼- ਹਾਜ਼ਰ ਹੋਏ, ਰਣਜੀਤ ਸਿੰਘ ਜੀ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਉਹ ਹਾਜ਼ਰ ਹੋਏ ਤੇ ਹੋਰ ਵੀ ਸਾਰੇ ਵਰਕਰ ਜਿੰਨੇ ਵੀ ਸੀ ਸਾਰੇ ਹਾਜ਼ਰ ਹੋਏ, ਟਰੱਕ ਡਰਾਈਵਰ ਵੀ ਜਿਹੜੇ ਸੀ ਸਾਰੇ ਵੀਰ ਜੀ ਉੱਥੇ ਹਾਜ਼ਰ ਹੋਏ।